ਆਪਾਂ ਸਾਰੇ ਸਧਾਰਨ ਪਰਿਵਾਰਾਂ ਦੇ ਆ, ਚਾਹੇ ਤੁਸੀਂ ਹੋ ਚਾਹੇ ਅਸੀਂ ਆ, ਅਸੀਂ ਵੀ ਬੜੇ ਸਧਾਰਨ ਪਰਿਵਾਰਾਂ ਚੋਂ ਆਏ ਹੋਏ ਆ। ਪਰ ਬੱਚਿਓ, ਜਦੋਂ ਤੁਹਾਡੇ ਵਿੱਚ ਕੁਝ ਪਾਣ ਦੀ ਇੱਛਾ ਹੁੰਦੀ ਹੈ, ਉਹ ਤੁਹਾਨੂੰ ਸਧਾਰਨ ਤੋਂ ਅਸਧਾਰਨ ਬਣਾ ਦਿੰਦਾ, ਤੁਹਾਡਾ ਸੁਪਨਾ ਤੁਹਾਨੂੰ ਖਾਸ ਬਣਾ ਦਿੰਦਾ। ਅਗਰ ਮੈਂ ਆਪਣੀ ਗੱਲ ਕਰਾਂ, ਬਾਈ ਸਾਲ ਪਿੱਛੇ ਆ ਮੈਂ ਆਪਣੀ ਜ਼ਿੰਦਗੀ 'ਚ। ਜੋ ਇੱਕ ਇੱਕੀ ਬਾਈ ਸਾਲ ਦੇ ਮੁੰਡੇ ਦੀ ਜ਼ਿੰਦਗੀ ਹੁੰਦੀ ਹੈ, ਅੱਜ ਮੈਂ ਉਸ ਜ਼ਿੰਦਗੀ ਦੀ ਕਗਾਰ ਤੇ ਖੜਾ। ਕਿਉਂ? ਕਿਉਂਕਿ ਮੇਰਾ ਪਰਿਵਾਰ ਅਜਿਹੇ ਹਾਲਾਤਾਂ 'ਚ ਪਹੁੰਚ ਚੁੱਕਿਆ ਸੀ ਜਦੋਂ ਮੈਂ ਬਹੁਤ ਛੋਟਾ ਸੀ। ਉਸ ਪਰਿਵਾਰ ਨੂੰ ਪਤਾਲ 'ਚੋਂ ਕੱਢਣ ਦੇ ਵਿੱਚ ਮੈਨੂੰ ਬਾਈ ਸਾਲ ਲੱਗ ਗਏ, ਜਿਸ ਕਰਕੇ ਮੈਂ ਆਪਣੇ ਜੀਵਨ 'ਚ ਪਿੱਛੇ ਆ। ਪਰ ਉਹਦੇ ਬਾਵਜੂਦ ਵੀ ਮੈਂ ਇਹ ਕਹਿਣਾ ਕਿ ਮੈਂ ਆਪਣੀ ਜ਼ਿੰਦਗੀ 'ਚ ਸੌ ਸਾਲ ਅੱਗੇ ਚਲਾ ਜਾਊਂਗਾ। ਕਾਰਨ ਕਿਉਂਕਿ ਮੈਨੇ ਕਈ ਚੀਜ਼ਾਂ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤੀਆਂ। ਜੇ ਮੈਂ ਅੱਜ ਅਗਰ ਗੱਲ ਕਰਾਂ, ਅਗਰ ਮੈਂ ਆਪਣੇ ਕਰੀਅਰ 'ਚ ਬਾਈ ਸਾਲ ਪਿੱਛੇ ਆ, ਤਾਂ ਮੈਂ ਆਪਣੀ ਲੁੱਕ 'ਚ ਦਸ ਸਾਲ ਪਿੱਛੇ ਆ, ਮੈਂ ਆਪਣੀ ਫਿਟਨੈਸ 'ਚ ਵੀਹ ਸਾਲ ਪਿੱਛੇ ਆ। ਮੈਨੇ ਅਗਰ ਇਹ ਦੇਖਿਆ ਮੇਰੀ ਉਮਰ ਵੱਧ ਰਹੀ ਹੈ, ਪਰ ਮੈਨੇ ਆਪਣੇ ਸਰੀਰ ਨੂੰ ਖਰਾਬ ਨਹੀਂ ਹੋਣ ਦਿੱਤਾ ਉਮਰ ਦੇ ਨਾਲ। ਮੈਂ ਅੱਜ ਵੀ ਪੱਚੀ ਸਾਲ ਦੇ ਮੁੰਡੇ ਦੀ ਉਹ ਜ਼ਿੰਦਗੀ ਜੀ ਰਿਹਾ। ਇਸ ਕਰਕੇ ਜ਼ਿੰਦਗੀ ਜਦੋਂ ਜੀਣੀ ਹੈ ਤਾਂ ਆਪਣੇ ਏਮ ਵਾਸਤੇ ਜੀਣੀ ਹੈ। ਜਦੋਂ ਤੁਸੀਂ ਜ਼ਿੰਦਗੀ 'ਚ ਕੋਈ ਮਕਸਦ ਤੈਅ ਕਰ ਲੈਂਦੇ ਹੋ ਕਿ ਹਾਂ ਮੈਂ ਇਹ ਕੰਮ ਕਰਨਾ ਹੈ, ਹਰ ਕੀਮਤ ਤੇ ਕਰਨਾ ਹੈ, ਫਿਰ ਨਸ਼ਾ ਜਾਂ ਰੁਕਾਵਟਾਂ ਤੁਹਾਡੀ ਜ਼ਿੰਦਗੀ 'ਚ ਨਹੀਂ ਆਉਂਦੀਆਂ ਹੈਗੀਆਂ।